ਅੱਲਾਹ ਤਾਲਾ ਦਾ ਨਾਂ ਲੈ ਕੇ ਤੇ ਬਾਹਰ ਕੱਢ ਦਿੱਤੀ। ਉਹ ਬੇੜੀ ਸੀ ਜਿਹਦੇ ਵਿੱਚ ਉਹਦਾ ਨੌਂਹ ਪੁੱਤ ਸੈਰ ਕਰਨ ਡਿਆ ਸੀ ਤੇ ਡੁੱਬ ਗਿਆ ਸੀ। ਜਿਉਂਦੇ ਕੱਢ ਲਏ ਅਬਦੁਲ ਕਾਦਰੀ ਨੇ ਵਿੱਚੋਂ 12 ਵਰ੍ਹਿਆਂ ਦੇ ਨੌਂਹ ਪੁੱਤ ਉਹਦੇ। ਤੇ ਪੀਰ ਦੀ ਜੈ ਜੈਕਾਰ ਹੋ ਗਈ। ਇਸੇ ਕਰਕੇ ਭਾਈ ਸਾਹਿਬ ਭਾਈ ਗੁਰਦਾਸ ਨੇ ਉਸ ਨੂੰ ਦਸਤਗੀਰ ਲਿਖਿਆ ਏ। ਦਸਤ, ਹੱਥ ਦੇ ਕੇ ਰੱਖਣ ਵਾਲੇ ਨੂੰ, ਤਲ ਥੱਲਿਓਂ ਕੱਢਣ ਵਾਲੇ ਨੂੰ। ਭਾਈ ਸਾਹਿਬ ਭਾਈ ਗੁਰਦਾਸ ਨੇ ਉਹਦਾ ਨਾਂ ਦਸਤਗੀਰ ਰੱਖਿਆ ਏ। ਉਹ ਦਸਤਗੀਰ ਉਦੋਂ ਬਗਦਾਦ ਸ਼ਹਿਰ ਵਿੱਚ ਸੀ। ਉਹਨੇ ਅੰਤਰ ਧਿਆਨ ਹੋ ਕੇ ਵੇਖਿਆ ਕਿ ਬਗਦਾਦ ਦੇ ਕਬਰਸਤਾਨ ਵਿੱਚ ਦੋ ਫਕੀਰ ਆਏ ਨੇ, ਉਹ ਕੀਰਤਨ ਕਰ ਰਹੇ ਨੇ ਬਾਣੀ ਦਾ। ਇਸਲਾਮ ਵਿੱਚ ਤੇ ਰਾਗ ਦੀ ਮਨਾਹੀ ਹੈ, ਉਹ ਮਕਰੂਹ ਕਹਿੰਦੇ ਨੇ, ਕੁਫਰ ਕਹਿੰਦੇ ਨੇ ਰਾਗ ਨੂੰ। ਪਰ ਉਹਨੇ ਸੁਰਤੀ ਜਦੋਂ ਜੋੜੀ, ਉਹਨੇ ਆਖਿਆ, ਇਹ ਪੈਗੰਬਰ ਹੈ, ਇਹ ਪ੍ਰਮਾਤਮਾ ਸਾਕਸ਼ਾਤ ਅੱਲਾਹ ਤਾਲਾ ਆਇਆ ਹੈ ਬਗਦਾਦ ਦੇ ਕਬਰਸਤਾਨ ਵਿੱਚ। ਇਧਰੋਂ ਹਾਰੂਨ ਰਸ਼ੀਦ ਜਿਹੜਾ ਸੀ ਨਾ, ਹਾਰੂਨ ਰਸ਼ੀਦ ਖਲੀਫਾ, ਤੇ ਕਾਜ਼ੀਆਂ ਨੇ ਰਲ ਕੇ ਆਖਿਆ, ਇਹ ਸਾਡੇ ਦੇਸ਼ ਵਿੱਚ ਕਾਫਰ ਆਏ ਨੇ, ਇਹਨਾਂ ਨੂੰ ਮਾਰ ਦੇਣਾ ਚਾਹੀਦਾ, ਮਾਰ ਕੇ ਕੱਢ ਦੇਣਾ ਚਾਹੀਦਾ ਇੱਥੋਂ। ਸਾਰੇ ਸ਼ਹਿਰ ਵਿੱਚ ਚਰਚਾ ਛਿੜ ਗਈ। ਇਧਰੋਂ ਬਗਦਾਦ ਦੇ ਕਬਰਸਤਾਨ ਵਿੱਚ ਮੇਰਾ ਬਾਬਾ ਆਖਣ ਲੱਗਾ, ਮਰਦਾਨਿਆ, ਸਾਡੀ ਹੁਣ ਇਸਲਾਮ ਵਾਲਿਆਂ ਨਾਲ ਬੜੀ ਟੱਕਰ ਹੋਣੀ ਏ। ਬਾਣੀ ਆਈ ਏ, ਰਬਾਬ ਵਜਾ, ਅੱਜ ਸਾਰੀ ਰਾਤ ਪਰਮਾਤਮਾ ਦੀ ਯਾਦ ਨਾਲ ਜੁੜਨਾ ਏ, ਉਹਦੇ ਧਿਆਨ, ਉਹਦਾ ਕੀਰਤਨ ਕਰਨਾ ਏ। ਗੁਰੂ ਨਾਨਕ ਸਾਹਿਬ ਸਾਰੀ ਰਾਤ ਬਗਦਾਦ ਦੇ ਕਬਰਸਤਾਨ ਵਿੱਚ ਕੀਰਤਨ ਕਰ ਰਹੇ ਨੇ ਅਨਹਦ ਸ਼ਬਦ ਦਾ। ਇਧਰੋਂ ਦਰਿਆ ਦਜਲਾ ਤੇ ਫੁਰਾਤ ਖੜ ਖੜ ਵਗ ਰਿਹਾ ਏ, ਇਧਰੋਂ ਹਵਾਵਾਂ ਮਸਤ ਏ, ਤਾਰੇ ਮਸਤ ਨੇ। ਬਗਦਾਦ ਦੇ ਕਬਰਸਤਾਨ ਵਿੱਚ ਗੁਰੂ ਨਾਨਕ ਸਾਹਿਬ ਜਿਵੇਂ ਰੱਬੀ ਬਾਣੀ ਦਾ ਕੀਰਤਨ ਕਰ ਰਹੇ ਨੇ, ਉਸ ਵੇਲੇ ਦੀਆਂ ਲਾਈਨਾਂ ਢਾਡੀ ਜਥਾ ਹੈ। ਇਉਂ।
ਜਦੋਂ ਰਾਤ ਦਾ ਦੁਪਹਿਰਾ ਬੀਤਿਆ, ਜਦੋਂ ਰਾਤ ਦਾ ਦੁਪਹਿਰਾ ਬੀਤਿਆ, ਸੁਬਹ ਦਿਆਂ ਤਾਰਿਆਂ ਨੇ ਆ ਕੇ ਚਾਨਣੀ,
ਆ ਕੇ ਚਾਨਣੀ ਰਾਤ ਤੋਂ ਪੁੱਛਿਆ, ਆ ਕੇ ਚਾਨਣੀ ਰਾਤ ਤੋਂ ਪੁੱਛਿਆ।
ਦੱਸੋ ਕੋਈ ਵੇਖਿਆ ਜੇ, ਦੱਸੋ ਕੋਈ ਵੇਖਿਆ ਜੇ ਰਾਤੀਂ ਜਾਗਦਾ,
ਰਾਤੀਂ ਜਾਗਦਾ ਪਿਆਰਾ ਕੋਈ, ਰਾਤੀਂ ਜਾਗਦਾ ਪਿਆਰਾ ਕੋਈ।
ਉਹ ਸਿਫਤ ਸਲਾਹ ਗਾਵਦਾ, ਸਿਫਤ ਸਲਾਹ ਗਾਵਦਾ, ਇੰਨੇ ਚਿਰ ਨੂੰ,
ਇੰਨੇ ਚਿਰ ਨੂੰ ਰਬਾਬ ਦੀਆਂ ਤਾਰਾਂ, ਇੰਨੇ ਚਿਰ ਨੂੰ ਰਬਾਬ ਦੀਆਂ ਤਾਰਾਂ।
ਛੇੜ ਮਰਦਾਨੇ ਦਿੱਤੀਆਂ, ਛੇੜ ਮਰਦਾਨੇ ਦਿੱਤੀਆਂ, ਆਸਾ ਆਸ ਨੇ,
ਆਸਾ ਆਸ ਨੇ ਅਲਾਪ ਦੀ ਬੰਨ੍ਹਤੀ, ਆਸਾ ਆਸ ਨੇ ਅਲਾਪ ਦੀ ਬੰਨ੍ਹਤੀ।
ਸੁਬਹ ਦਿਆਂ ਤਾਰਿਆਂ ਦੀ, ਸੁਬਹ ਦਿਆਂ ਤਾਰਿਆਂ ਦੀ ਰਾਣੀ ਨੀਂਦ ਨੇ,
ਰਾਣੀ ਨੀਂਦ ਨੇ ਪਸਾਰਿਆ ਜਾਦੂ, ਰਾਣੀ ਨੀਂਦ ਨੇ ਪਸਾਰਿਆ ਜਾਦੂ।
ਹੈ ਸੀ ਉਦੋਂ ਸਾਰੇ ਜੱਗ ਤੇ, ਹੈ ਸੀ ਉਦੋਂ ਸਾਰੇ ਜੱਗ ਤੇ ਰਾਜੂ ਰਾਗ ਦਾ,
ਜਾਦੂ ਰਾਗ ਦਾ ਛਾ ਗਿਆ ਸਾਰੇ, ਜਾਦੂ ਰਾਗ ਦਾ ਛਾ ਗਿਆ ਸਾਰੇ।
ਵਣ ਤ੍ਰਿਣ ਝੂਮ ਉੱਠਿਆ, ਵਣ ਤ੍ਰਿਣ ਝੂਮ ਉੱਠਿਆ, ਰੱਬੀ ਰੰਗ 'ਚ,
ਰੱਬੀ ਰੰਗ 'ਚ ਰੰਗੇ ਗੁਰੂ ਨਾਨਕ, ਰੱਬੀ ਰੰਗ 'ਚ ਰੰਗੇ ਗੁਰੂ ਨਾਨਕ।
ਆਸਾ ਜੀ ਦੀ ਵਾਰ ਗਾਵਦੇ, ਆਸਾ ਜੀ ਦੀ ਵਾਰ ਗਾਵਦੇ, ਵਾਰ ਵਾਰ ਬਈ,
ਵਾਰ ਵਾਰ ਬਲਹਾਰੇ ਜਾਂਦੇ, ਵਾਰ ਵਾਰ ਬਲਹਾਰੇ ਜਾਂਦੇ।
ਕੁਦਰਤ ਦੀ ਤੋਂ, ਕੁਦਰਤ ਰੱਬ ਦੀ ਤੋਂ ਕਿਵੇਂ ਵਿੱਚ ਵਈ?
ਕਿਵੇਂ ਵਿੱਚ ਪਰਕਿਰਤੀ ਵਸਿਆ, ਕਿਵੇਂ ਵਿੱਚ ਪਰਕਿਰਤੀ ਵਸਿਆ।
ਦਿਸੇ ਨਾ ਗਿਆਨ ਤੋਂ ਬਿਨਾ, ਦਿਸੇ ਨਾ ਗਿਆਨ ਤੋਂ ਬਿਨਾ, ਕਰੇ ਦੂਰ ਨਾ।
ਕਰੇ ਦੂਰ ਨਾ ਹਨੇਰਾ ਅਗਿਆਨ ਦਾ, ਕਰੇ ਦੂਰ ਨਾ ਹਨੇਰਾ ਅਗਿਆਨ ਦਾ।
ਲੋ ਲੱਖਾਂ ਸੂਰਜਾਂ ਦੀ, ਲੋ ਲੱਖਾਂ ਸੂਰਜਾਂ ਦੀ, ਬਿਨਾ ਗਿਆਨ ਤੋਂ।
ਬਿਨਾ ਗਿਆਨ ਤੋਂ ਹਨੇਰੇ ਵਿੱਚ ਖਾਰਿਆ, ਬਿਨਾ ਗਿਆਨ ਤੋਂ ਹਨੇਰੇ ਵਿੱਚ ਖਾਰਿਆ।
ਠੋਕਰਾਂ ਮਨੁੱਖ ਜੱਗ ਤੇ, ਠੋਕਰਾਂ ਮਨੁੱਖ ਜੱਗ ਤੇ, ਇੱਕੋ ਪਿਤਾ ਦੇ।
ਇੱਕੋ ਪਿਤਾ ਦੇ ਪੁੱਤਰ ਹਾਂ ਸਾਰੇ, ਇੱਕੋ ਪਿਤਾ ਦੇ ਪੁੱਤਰ ਹਾਂ ਸਾਰੇ।
ਜੱਗ ਤਾਈਂ ਵਿਸਰ ਗਿਆ, ਜੱਗ ਤਾਈਂ ਵਿਸਰ ਗਿਆ, ਇਸ ਜਲ ਦੇ, ਜਲ ਤੇ ਜਲੰਦੇ ਤਾਈਂ ਰੱਖ ਲੈ, ਇਸ
ਜਲ ਤੇ ਜਗਤ ਤਾਈਂ ਰੱਖ ਲੈ।
ਬੇਨਤੀ ਅਕਾਲ ਦੇ ਅੱਗੇ ਕਰਦੇ, ਕਰਦੇ, ਦੁੱਖੜੇ ਦੁਖੀਆਂ ਦੇ ਬਾਬਾ ਹਰਦੇ, ਦੁੱਖੜੇ ਦੁਖੀਆਂ ਦੇ ਬਾਬਾ ਹਰਦੇ, ਦੁੱਖੜੇ ਦੁਖੀਆਂ ਦੇ ਬਾਬਾ ਹਰਦੇ।
ਸਾਡੇ ਬਹੁਤ ਸਤਿਕਾਰਯੋਗ ਭਾਈ ਸਾਹਿਬ ਸਰਦਾਰ ਰੋੜ ਸਿੰਘ ਸਵਰਗਵਾਸੀ।